ਚੰਡੀਮੰਦਰ ਮਾਤਾ ਦੇ ਮੰਦਰ 'ਚ ਹੋਈ ਚੋਰੀ ਦਾ ਖੁਲਾਸਾ ਹੋ ਗਿਆ ਹੈ, ਜਿਸ ਦੇ ਚੱਲਦੇ ਪੁਲਿਸ ਨੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਏਸੀਪੀ ਕ੍ਰਾਈਮ ਅਰਵਿੰਦ ਕੰਬੋਜ ਨੇ ਕਾਨਫਰੰਸ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਸੀ ਕਿ ਬੀਤੀ ਗਿਆਰਾਂ ਜਨਵਰੀ ਨੂੰ ਚੰਡੀ ਮਾਤਾ ਦੇ ਮੰਦਿਰ ਦੇ ਵਿੱਚੋਂ ਕੁਝ ਚੋਰਾਂ ਨੇ ਮਾਤਾ ਦੇ ਗਹਿਣੇ, ਚਾਰ ਦਾਨ ਬਕਸੇ, ਸੋਨੇ ਦੇ ਸਿੱਕੇ ਚੋਰੀ ਕਰ ਲਏ ਨੇ। ਦੱਸ ਦਈਏ ਕਿ ਮਾਤਾ ਦੇ ਮੁਕਟ ਦੇ ਸਣੇ ਇਹਨਾਂ ਚੋਰਾਂ ਨੇ ਸੋਨੇ ਦਾ ਹਾਰ, ਤਿਲਕ, ਕੰਨਾਂ ਦੀ ਵਾਲੀਆਂ, ਮਾਤਾ ਦੀ ਮੂਰਤੀ, ਚਾਂਦੀ ਦਾ ਦੀਵਾ ਤੇ ਕਰੀਬ ਪੰਜ ਲੱਖ ਰੁਪਏ ਦੇ ਦਾਨ ਬਾਕਸ ਚੋਰੀ ਕਰ ਲਏ ਸੀ, ਜਿਸ ਸੰਬੰਧੀ ਥਾਣਾ ਸਦਰ 'ਚ ਸ਼ਿਕਾਇਤ ਮਿਲਣ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ ਤੇ ਪੁਲਿਸ ਟੀਮਾਂ ਇਸ ਸੰਬੰਧੀ ਜਾਂਚ ਕਰ ਰਹੀਆਂ ਸੀ ਤੇ ਹੁਣ ਸੀਸੀਟੀਵੀ ਦੀ ਮਦਦ ਦੇ ਨਾਲ ਪੁਲਿਸ ਨੂੰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਹੋਈ ਹੈ, ਜਿਨ੍ਹਾਂ ਦੇ ਕੋਲੋਂ ਇਸ ਦੇਵੀ ਦੇ ਗਹਿਣੇ ਬਰਾਮਦ ਕਰ ਲਏ ਗਏ ਨੇ ਅਤੇ ਦੋਸ਼ੀਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਦੌਰਾਨ ਇਸ ਚੋਰੀ ਦੀ ਵਾਰਦਾਤ ਦੇ ਵਿੱਚ ਸ਼ਾਮਿਲ ਹੋਰ ਮੁਲਜ਼ਮਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮਾਤਾ ਦੇ ਮੰਦਿਰ ਦੇ ਵਿੱਚੋਂ ਚੋਰੀ ਕੀਤਾ ਸਮਾਨ ਬਰਾਮਦ ਕੀਤਾ ਜਾਏਗਾ।
आया था कुछ दिन पहले मंदिर में चोरी हुई थी, तो क्या उससे जुड़ा तार है इनके साथ कुछ?
नहीं, अभी इन्होंने अभी तक कोई वहाँ की वारदात का डिस्क्लोज नहीं किया है। बाकी अभी आगे हम जो दूसरे एक्यूज्ड हैं उनसे उस वारदात के बारे में पूछताछ करेंगे।
जैसे सर कोर्ट में पेश किया था सर, वहाँ पे क्या?
आज मैं इनको अपना जुडिशियल भेज रहे हैं।
ਚੰਡੀਗੜ੍ਹ ਤੋਂ ਕਮਲ ਦੀ ਰਿਪੋਰਟ on air. ਚੰਡੀਮੰਦਰ ਮਾਤਾ ਦੇ ਮੰਦਰ 'ਚ ਹੋਈ ਚੋਰੀ ਦਾ ਖੁਲਾਸਾ ਹੋ ਗਿਆ ਹੈ, ਜਿਸ ਦੇ ਚੱਲਦੇ ਪੁਲਿਸ ਨੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਏਸੀਪੀ ਕ੍ਰਾਈਮ ਅਰਵਿੰਦ ਕੰਬੋਜ ਨੇ ਕਾਨਫਰੰਸ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਸੀ ਕਿ ਬੀਤੀ ਗਿਆਰਾਂ ਜਨਵਰੀ ਨੂੰ ਚੰਡੀ ਮਾਤਾ ਦੇ ਮੰਦਿਰ ਦੇ ਵਿੱਚੋਂ ਕੁਝ ਚੋਰਾਂ ਨੇ ਮਾਤਾ ਦੇ ਗਹਿਣੇ, ਚਾਰ ਦਾਨ ਬਕਸੇ, ਸੋਨੇ ਦੇ ਸਿੱਕੇ ਚੋਰੀ ਕਰ ਲਏ ਨੇ। ਦੱਸ ਦਈਏ ਕਿ ਮਾਤਾ ਦੇ ਮੁਕਟ ਦੇ ਸਣੇ ਇਹਨਾਂ ਚੋਰਾਂ ਨੇ ਸੋਨੇ ਦਾ ਹਾਰ, ਤਿਲਕ, ਕੰਨਾਂ ਦੀ ਵਾਲੀਆਂ, ਮਾਤਾ ਦੀ ਮੂਰਤੀ, ਚਾਂਦੀ ਦਾ ਦੀਵਾ ਤੇ ਕਰੀਬ ਪੰਜ ਲੱਖ ਰੁਪਏ ਦੇ ਦਾਨ ਬਾਕਸ ਚੋਰੀ ਕਰ ਲਏ ਸੀ, ਜਿਸ ਸੰਬੰਧੀ ਥਾਣਾ ਸਦਰ 'ਚ ਸ਼ਿਕਾਇਤ ਮਿਲਣ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ ਤੇ ਪੁਲਿਸ ਟੀਮਾਂ ਇਸ ਸੰਬੰਧੀ ਜਾਂਚ ਕਰ ਰਹੀਆਂ ਸੀ ਤੇ ਹੁਣ ਸੀਸੀਟੀਵੀ ਦੀ ਮਦਦ ਦੇ ਨਾਲ ਪੁਲਿਸ ਨੂੰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਹੋਈ ਹੈ, ਜਿਨ੍ਹਾਂ ਦੇ ਕੋਲੋਂ ਇਸ ਦੇਵੀ ਦੇ ਗਹਿਣੇ ਬਰਾਮਦ ਕਰ ਲਏ ਗਏ ਨੇ ਅਤੇ ਦੋਸ਼ੀਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਦੌਰਾਨ ਇਸ ਚੋਰੀ ਦੀ ਵਾਰਦਾਤ ਦੇ ਵਿੱਚ ਸ਼ਾਮਿਲ ਹੋਰ ਮੁਲਜ਼ਮਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮਾਤਾ ਦੇ ਮੰਦਿਰ ਦੇ ਵਿੱਚੋਂ ਚੋਰੀ ਕੀਤਾ ਸਮਾਨ ਬਰਾਮਦ ਕੀਤਾ ਜਾਏਗਾ।
आया था कुछ दिन पहले मंदिर में चोरी हुई थी, तो क्या उससे जुड़ा तार है इनके साथ कुछ?
नहीं, अभी इन्होंने अभी तक कोई वहाँ की वारदात का डिस्क्लोज नहीं किया है। बाकी अभी आगे हम जो दूसरे एक्यूज्ड हैं उनसे उस वारदात के बारे में पूछताछ करेंगे।
जैसे सर कोर्ट में पेश किया था सर, वहाँ पे क्या?
आज मैं इनको अपना जुडिशियल भेज रहे हैं।
ਚੰਡੀਗੜ੍ਹ ਤੋਂ ਕਮਲ ਦੀ ਰਿਪੋਰਟ on air.
ਚੰਡੀਮੰਦਰ ਮਾਤਾ ਦੇ ਮੰਦਰ 'ਚ ਹੋਈ ਚੋਰੀ ਦਾ ਖੁਲਾਸਾ ਹੋ ਗਿਆ ਹੈ, ਜਿਸ ਦੇ ਚੱਲਦੇ ਪੁਲਿਸ ਨੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਏਸੀਪੀ ਕ੍ਰਾਈਮ ਅਰਵਿੰਦ ਕੰਬੋਜ ਨੇ ਕਾਨਫਰੰਸ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਸੀ ਕਿ ਬੀਤੀ ਗਿਆਰਾਂ ਜਨਵਰੀ ਨੂੰ ਚੰਡੀ ਮਾਤਾ ਦੇ ਮੰਦਿਰ ਦੇ ਵਿੱਚੋਂ ਕੁਝ ਚੋਰਾਂ ਨੇ ਮਾਤਾ ਦੇ ਗਹਿਣੇ, ਚਾਰ ਦਾਨ ਬਕਸੇ, ਸੋਨੇ ਦੇ ਸਿੱਕੇ ਚੋਰੀ ਕਰ ਲਏ ਨੇ। ਦੱਸ ਦਈਏ ਕਿ ਮਾਤਾ ਦੇ ਮੁਕਟ ਦੇ ਸਣੇ ਇਹਨਾਂ ਚੋਰਾਂ ਨੇ ਸੋਨੇ ਦਾ ਹਾਰ, ਤਿਲਕ, ਕੰਨਾਂ ਦੀ ਵਾਲੀਆਂ, ਮਾਤਾ ਦੀ ਮੂਰਤੀ, ਚਾਂਦੀ ਦਾ ਦੀਵਾ ਤੇ ਕਰੀਬ ਪੰਜ ਲੱਖ ਰੁਪਏ ਦੇ ਦਾਨ ਬਾਕਸ ਚੋਰੀ ਕਰ ਲਏ ਸੀ, ਜਿਸ ਸੰਬੰਧੀ ਥਾਣਾ ਸਦਰ 'ਚ ਸ਼ਿਕਾਇਤ ਮਿਲਣ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ ਤੇ ਪੁਲਿਸ ਟੀਮਾਂ ਇਸ ਸੰਬੰਧੀ ਜਾਂਚ ਕਰ ਰਹੀਆਂ ਸੀ ਤੇ ਹੁਣ ਸੀਸੀਟੀਵੀ ਦੀ ਮਦਦ ਦੇ ਨਾਲ ਪੁਲਿਸ ਨੂੰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਹੋਈ ਹੈ, ਜਿਨ੍ਹਾਂ ਦੇ ਕੋਲੋਂ ਇਸ ਦੇਵੀ ਦੇ ਗਹਿਣੇ ਬਰਾਮਦ ਕਰ ਲਏ ਗਏ ਨੇ ਅਤੇ ਦੋਸ਼ੀਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਦੌਰਾਨ ਇਸ ਚੋਰੀ ਦੀ ਵਾਰਦਾਤ ਦੇ ਵਿੱਚ ਸ਼ਾਮਿਲ ਹੋਰ ਮੁਲਜ਼ਮਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਮਾਤਾ ਦੇ ਮੰਦਿਰ ਦੇ ਵਿੱਚੋਂ ਚੋਰੀ ਕੀਤਾ ਸਮਾਨ ਬਰਾਮਦ ਕੀਤਾ ਜਾਏਗਾ।
आया था कुछ दिन पहले, मंदिर में चोरी हुई थी, तो क्या उससे जुड़ा तार है इनके साथ कुछ?
नहीं, अभी इन्होंने अभी तक कोई वहाँ की वारदात का डिस्क्लोज नहीं किया है। बाकी अभी आगे हम जो दूसरे अक्यूज्ड हैं, उनसे उस वारदात के बारे में पूछताछ करेंगे।
जैसे सर, कोर्ट में पेश किया था सर, वहाँ पे क्या?
आज मैं इनको अपना जुडिशल भेज रहे हैं।
ਚੰਡੀਗੜ੍ਹ ਤੋਂ ਕਮਲ ਦੀ ਰਿਪੋਰਟ, on air.